ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਕਰਨੀ ਜੀ। ਇਸ ਚੈਨਲ ਪਰਮਾਰਥ ਦੇ ਪਾਂਧੀ ਦੇ ਆਪ ਸਭਨਾਂ ਦਾ ਤਹਿ ਦਿਲੋਂ ਸਵਾਗਤ ਕਰਦੀ ਹਾਂ ਜੀ। ਅੱਜ ਮੈਂ ਆਪ ਸਭਨਾਂ ਨਾਲ ਆਪਣੇ ਵਿਚਾਰ ਸਾਂਝੇ ਕਰਾਂਗੀ ਮਨੁੱਖੀ ਮਨ, ਬੁੱਧੀ, ਆਤਮਾ ਤੇ ਸਰੀਰ ਬਾਰੇ। ਇਹ ਜੀਵ ਆਤਮਾ ਜਿਹੜੀ ਉਹ ਪਰਮਾਤਮਾ ਦਾ ਹੀ ਅੰਸ਼ ਹੈ। ਪਰਮਾਤਮਾ ਉਸ ਨੂੰ ਮਾਂ-ਬਾਪ ਦੇ ਜ਼ਰੀਏ ਸਰੀਰ ਬਖਸ਼ ਕੇ ਇਸ ਸੰਸਾਰ 'ਚ ਭੇਜਦਾ ਹੈ। ਆਤਮਾ ਆਪ ਤਾਂ ਸੂਖਸ਼ਮ ਹੈ ਜੋ ਦਿਖਾਈ ਨਹੀਂ ਦਿੰਦੀ, ਨਾ ਹੀ ਆਪਣੇ ਆਪ ਤੋਂ ਕੁਝ ਕਰ ਸਕਦੀ ਹੈ, ਪਰ ਉਹ ਸਾਰੇ ਸਰੀਰ 'ਚ ਸਮਾ ਕੇ ਸਰੀਰ ਰਾਹੀਂ ਹੀ ਆਪਣੀ ਜੂਨੀ ਹੰਢਾਉਂਦੀ ਹੈ। ਠੀਕ ਉਵੇਂ ਹੀ ਜਿਵੇਂ ਪਰਮਾਤਮਾ ਸਾਰੀ ਸ੍ਰਿਸ਼ਟੀ ਨੂੰ ਰਚ ਕੇ ਆਪ ਉਸ ਵਿੱਚ ਰਮਿਆ ਹੋਇਆ ਹੈ। ਸਰੀਰ ਤਾਂ ਜੜ ਹੈ, ਪਰ ਆਤਮਾ ਚੇਤਨ ਹੈ, ਜੋ ਸਰੀਰ ਰੂਪੀ ਵਾਹਨ ਦੇ ਨਾਲ ਦੇਖਦੀ, ਸੁਣਦੀ, ਤੁਰਦੀ, ਫਿਰਦੀ ਸਾਰੇ ਹੀ ਕਰਮ ਕਰਦੀ ਹੈ। ਸਰੀਰ ਤੇ ਆਤਮਾ ਇੱਕ ਦੂਜੇ ਦੇ ਪੂਰਕ ਹਨ। ਪਰ ਮਨ ਇਹ ਕਿੱਥੇ ਹੈ? ਇਹ ਤਾਂ ਲੱਭਿਆ ਵੀ ਨਹੀਂ ਲੱਭੇਗਾ। ਇਹ ਫੁਰਨਿਆਂ ਦਾ ਗੁਪਤ ਇੰਦਰਾ ਹੈ, ਜਾਂ ਕਹਿ ਲਵੋ ਕਿ ਫੁਰਨਿਆਂ ਦਾ ਨਾਮ ਹੀ ਮਨ ਹੈ। ਇਸ ਮਨ ਬਾਰੇ ਭਗਤ ਕਬੀਰ ਜੀ ਫਰਮਾਉਂਦੇ ਹਨ, ਸਨਕਾਦਿਕ ਨਾਰਦ ਮੁਨ ਸੇਖਾ, ਸਨਕਾਦਿਕ ਨਾਰਦ ਮੁਨ ਸੇਖਾ, ਤਿਨ ਵੀ ਤਨ ਮੈਂ ਮਨ ਨਹੀਂ ਪੇਖਾ। ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਸੋ ਗੁਰਮੁਖ ਪਿਆਰਿਓ, ਮਨ ਸਰੀਰ ਦਾ ਹੁਕਮਰਾਨ ਹੈ। ਸਰੀਰ ਤੇ ਇਸ ਦਾ ਪੂਰਾ ਰਾਜ ਹੈ। ਇਹ ਸਰੀਰ ਤੇ ਆਤਮਾ ਦੇ ਵਿਚਕਾਰ ਘੁੰਮ ਰਿਹਾ ਹੈ। ਸੁਚੇਤ ਰੂਪ ਵਿੱਚ ਇਹ ਮਨ ਵਰਤਮਾਨ 'ਚ ਵਰਤ ਕੇ ਆਪਣੇ ਫੁਰਨਿਆਂ ਕਾਰਨ ਸਰੀਰ ਨੂੰ ਲਈ ਫਿਰਦਾ ਹੈ। ਆਪਣੀ ਮਰਜ਼ੀ ਨਾਲ ਹੀ ਸਾਰੇ ਕਰਮ ਕਰਾਉਂਦਾ ਹੈ। ਜੇ ਮਨ ਦੇ ਪੂਰਬਲੇ ਕਰਮ ਮਲੀਨ ਹੋਣ ਤਾਂ ਵਰਤਮਾਨ ਜੀਵਨ ਦੇ ਮਾੜੇ ਕਰਮਾਂ ਨੂੰ ਹੋਰ ਵੀ ਬੜਾਵਾ ਮਿਲਦਾ ਹੈ ਜੀ, ਕਿਉਂਕਿ ਪੂਰਬਲੇ ਕੀਤੇ ਕਰਮ ਚਾਹੇ ਇੱਕ ਜਨਮ ਦੇ ਹੋਣ ਜਾਂ ਅਸੰਖਾਂ ਜਨਮਾਂ ਦੇ, ਜੋ ਸੰਸਕਾਰਾਂ ਦੇ ਰੂਪ ਵਿੱਚ ਸਾਡੇ ਚੇਤ ਮਨ 'ਚ ਜਮ੍ਹਾਂ ਹੁੰਦੇ ਹਨ, ਉਹਨਾਂ ਦਾ ਸਾਡੇ ਇਸ ਮਾਤ ਲੋਕ ਵਿੱਚ ਚੰਗੇ ਜਾਂ ਮਾੜੇ ਕਰਮਾਂ ਨੂੰ ਉਤਸ਼ਾਹਿਤ ਕਰਨ ਵਿੱਚ ਬਹੁਤ ਅਸਰ ਪੈਂਦਾ ਹੈ ਜੀ। ਜੇ ਅਚੇਤ ਮਨ ਵਿੱਚ ਪੂਰਬਲੇ ਕਰਮ ਸ਼ੁਭ ਤੇ ਨੇਕ ਹੋਣ ਤਾਂ ਇਸ ਜੀਵਨ ਵਿੱਚ ਜੇ ਮਨ ਵਿੱਚ ਮਾੜੇ ਫੁਰਨੇ ਆ ਵੀ ਜਾਣ ਤਾਂ ਉਹਨਾਂ ਨੂੰ ਰੋਕਣ ਵਿੱਚ ਸਹਾਈ ਹੋ ਜਾਂਦੇ ਹਨ। ਇਹਨਾਂ ਕੀਤੇ ਪੂਰਬਲੇ ਕਰਮਾਂ ਨਾਲ ਬਣੇ ਸੁਭਾਅ ਅਨੁਸਾਰ ਹੀ ਮਨੁੱਖ ਇਸ ਜਨਮ ਵਿੱਚ ਕਰਮ ਕਮਾਉਂਦਾ ਹੈ ਜੀ, ਤੇ ਉਹਨਾਂ ਬਾਰੇ ਕਰਮ ਉਹਨਾਂ ਸਾਰੇ ਕਰਮਾਂ ਦਾ ਭੁਗਤਾਨ ਵੀ ਇਸੇ ਮਨੁੱਖੀ ਜਾਮੇ ਵਿੱਚ ਹੁੰਦਾ ਹੈ। ਭਾਵੇਂ ਕਿ ਹੁਕਮ ਕਰਤੇ ਦੇ ਵੱਸ ਹੈ, ਪਰ ਉਸ ਦਾ ਹੁਕਮ ਸਾਡੇ ਕੀਤੇ ਕਰਮਾਂ ਅਨੁਸਾਰ ਹੀ ਹੁੰਦਾ ਹੈ। ਗੁਰੂ ਅਮਰਦਾਸ ਜੀ ਬਾਣੀ ਰਾਹੀਂ ਆਪਣੇ ਆਪਣੀ ਬਾਣੀ ਵਿੱਚ ਆਪਣੇ ਮਨ ਰਾਹੀਂ ਮਨੁੱਖ ਨੂੰ ਸਮਝਾਉਂਦੇ ਹਨ, ਏ ਮਨ ਮਤ ਜਾਣੇ ਹਰ ਦੂਰ ਹੈ, ਸਦਾ ਵੇਖ ਹਦੂਰ, ਸਦ ਸੁਣਦਾ ਸਦ ਵੇਖਦਾ ਸ਼ਬਦ ਰਿਹਾ ਭਰਪੂਰ। ਕਿ ਪਰਮਾਤਮਾ ਜਿੱਦਾਂ ਚਿੱਤਰਗੁਪਤ ਦੀ ਗੱਲ ਕਰਦੇ ਹਾਂ, ਪਰਮਾਤਮਾ ਹਰ ਵਕਤ ਹਰ ਗੱਲ ਤੇ ਹਰ ਸੋਚ ਤੇ ਪਰਮਾਤਮਾ ਦੀ ਨਿਗਾਹ ਸਾਡੇ ਤੇ ਹੁੰਦੀ ਹੈ। ਜਦੋਂ ਮਨ ਪੂਰਬਲੇ ਸੰਸਕਾਰਾਂ ਦੀ ਗੁੱਝੀ ਮੈਲ ਨਾਲ ਮੈਲਾ ਹੁੰਦਾ ਹੈ ਤਾਂ ਉਸਦੇ ਫੁਰਨੇ ਵਿਕਾਰਾਂ ਵਾਲੇ ਹੀ ਹੋਣਗੇ ਤੇ ਸਰੀਰ ਦਾ ਉਹ ਗਲਤ ਇਸਤੇਮਾਲ ਕਰੇਗਾ। ਅਜਿਹਾ ਖੁਟਰ ਹੋਇਆ ਮਨ ਬੁੱਧੀ ਅਤੇ ਆਤਮਾ ਦੋਹਾਂ ਤੇ ਭਾਰੂ ਹੋਇਆ ਰਹਿੰਦਾ ਹੈ। ਕਈ ਵਾਰ ਅਸੀਂ ਕਹਿੰਦੇ ਹਾਂ ਨਾ ਕਿ ਜਿਸ ਬੰਦੇ ਦੀ ਜ਼ਮੀਰ ਮਰ ਗਈ, ਉਸ ਨੂੰ ਬੁਰੇ ਭਲੇ ਦੀ ਕੋਈ ਪਹਿਚਾਣ ਨਹੀਂ ਰਹਿੰਦੀ। ਇੱਥੇ ਇਹ ਜ਼ਮੀਰ ਹੀ ਆਤਮਾ ਹੈ। ਅਜਿਹੀ ਨਿਰਬਲ ਤੇ ਸੁੱਤੀ ਹੋਈ ਆਤਮਾ ਉੱਤੇ ਇਸ ਖੋਟੇ ਮਨ ਦਾ ਪੂਰਾ ਰਾਜ ਚੱਲਦਾ ਹੈ। ਇਸ ਮੈਲੇ ਹੋਏ ਮਨ ਬਾਰੇ ਗੁਰੂ ਅਮਰਦਾਸ ਜੀ ਫਰਮਾਉਂਦੇ ਹਨ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ, ਖੰਨਲੀ ਧੋਤੀ ਉਜਲੀ ਨ ਹੋਵਈ, ਜੇ ਸੋ ਧੋਵਣ ਪਾ। ਸੋ ਇਹ ਜਿਹੜਾ ਮਨ ਹੈ, ਆਤਮਾ ਦੇ ਨਾਲ ਅਸੰਖਾਂ ਜੂਨੀਆਂ ਹੰਢਾਉਂਦਾ ਆਇਆ ਹੈ। ਇਹ ਬਹੁਤ ਚੰਚਲ ਤੇ ਚਲਾਕ ਹੈ। ਭਾਵੇਂ ਕਿ ਆਤਮਾ ਚੇਤੰਨ ਹੈ, ਪਰ ਮਨ ਦੇ ਪ੍ਰਭਾਵ ਕਰਕੇ ਇਹ ਦਬੀ ਰਹਿੰਦੀ ਹੈ। ਮਨ ਦੇ ਨੀਵੀਂ ਪੱਧਰ ਦੇ ਫੁਰਨੇ, ਜਿਨ੍ਹਾਂ ਨੂੰ ਭਾਵੇਂ ਸਰੀਰ ਦੁਆਰਾ ਪੂਰਾ ਨਾ ਵੀ ਕਰੇ, ਫਿਰ ਵੀ ਉਸ ਦੀ ਜਿਹੜੀ ਸੋਚ ਹੁੰਦੀ ਆ, ਉਹੀ ਮਨ ਦੇ ਪਾਪ ਕਰਮ ਹੁੰਦੇ ਹਨ। ਇਸ ਵਿਕਾਰੀ ਮਨ ਦੇ ਪਿੱਛੇ ਲੱਗ ਕੇ ਜਿਹੜੀ ਜੇ ਸਰੀਰ ਪਾਪ ਕਰਮ ਕਰਦਾ ਹੈ, ਫਿਰ ਵੀ ਦੋਹਾਂ ਹਾਲਤਾਂ ਵਿੱਚ ਭੁਗਤਣਾ ਤਾਂ ਜੀਵ ਆਤਮਾ ਨੂੰ ਹੀ ਪੈਂਦਾ ਹੈ। ਸਰੀਰ ਤਾਂ ਪੰਜਾਂ ਤੱਤਾਂ ਦੀ ਮਿੱਟੀ ਹੈ ਜੀ, ਜੋ ਇਸ ਮ੍ਰਿਤ ਲੋਕ ਵਿੱਚ ਹੀ ਰਹਿ ਜਾਣੀ ਹੈ। ਵਿਕਾਰੀ ਮਨ ਵੀ ਉੱਥੋਂ ਭਗੌੜਾ ਹੋ ਜਾਂਦਾ ਹੈ। ਫਿਰ ਗੁਰੂ ਪਿਆਰਿਓ, ਪਰਮਾਤਮਾ ਦੀ ਦਰਗਾਹ ਵਿੱਚ ਫਸਿਆ ਕੌਣ? ਜੀਵ ਆਤਮਾ। ਕਿਉਂਕਿ ਜੀਵ ਆਤਮਾ ਹੀ ਸੂਖਸ਼ਮ ਸਰੀਰ ਲੈ ਕੇ ਪਰਲੋਕ ਵਿੱਚ ਜਾਂਦੀ ਹੈ, ਜਿੱਥੇ ਉਸ ਦੇ ਕੀਤੇ ਕਰਮਾਂ ਦਾ ਨਿਬੇੜਾ ਹੋਣਾ ਹੈ। ਜੀਵ ਦੇ ਇਸ ਹਾਲ ਦਾ ਵਿਖਿਆਨ ਭਗਤ ਕਬੀਰ ਜੀ ਰਾਗ ਮਾਰੂ ਵਿੱਚ ਯੂੰ ਕਰਦੇ ਹਨ, ਧਰਮ ਰਾਏ ਜਬ ਲੇਖਾ ਮੰਗੇ, ਬਾਕੀ ਨਿਕਸੀ ਭਾਰੀ, ਪੰਚ ਕਿਰਸਾਨ ਵਾ ਭਾਗ ਗਏ, ਲੈ ਬਾਧਿਓ ਜੀਵ ਦਰਬਾਰੀ। ਕਹੇ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨਿਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ, ਬੌਰ ਨਾ ਭਵਜਲ ਫੇਰਾ। ਸੋ ਕਿਸੇ ਪੂਰਬਲੇ ਸ਼ੁਭ ਕਰਮਾਂ ਕਰਕੇ ਹੀ ਜੀਵ ਆਤਮਾ ਨੂੰ ਪਰਮਾਤਮਾ ਵੱਲੋਂ ਮਾਨਸ ਜਾਮੇ ਦੀ ਦਾਤ ਪ੍ਰਾਪਤ ਹੁੰਦੀ ਹੈ ਜੀ, ਤੇ ਹੋਰਾਂ ਜੀਵਾਂ ਦੇ ਮੁਕਾਬਲੇ ਇਸ ਵਿੱਚ ਬੁੱਧੀ ਵੀ ਪਾਈ ਹੈ, ਤਾਂ ਜੋ ਮਨੁੱਖ ਆਪਣਾ ਭਲਾ ਬੁਰਾ ਆਪ ਸੋਚ ਕੇ ਆਪਣੇ ਕਰਮ ਕਮਾ ਸਕੇ। ਮਨ ਤੇ ਆਤਮਾ ਦੇ ਵਿੱਚ ਇੱਥੇ ਮਨੁੱਖ ਦੀ ਬੁੱਧੀ ਆ ਜਾਂਦੀ ਹੈ। ਜੇ ਇਸ ਤੇ ਉਸ ਅਕਾਲ ਪੁਰਖ ਦੀ ਕਿਰਪਾ ਦ੍ਰਿਸ਼ਟੀ ਹੋ ਜਾਵੇ ਤਾਂ ਇਹ ਮਨ ਦੀ ਮੱਤ ਨੂੰ ਤਿਆਗ ਕੇ ਉਸ ਨੂੰ ਗੁਰੂ ਦੀ ਮੱਤ ਭਾਵ ਗੁਰਮਤਿ ਵਾਲੇ ਪਾਸੇ ਲੈ ਜਾਂਦੀ ਹੈ। ਅਸ਼ੁੱਧ ਮਨ ਬੁੱਧੀ ਤੇ ਗਿਆਨ, ਜਿਹੜਾ ਸ਼ੁੱਧ ਮਨ ਹੁੰਦਾ ਹੈ, ਇਹ ਬੁੱਧੀ ਦੇ ਗਿਆਨਵਾਨ ਹੋਣ ਨਾਲ ਹੀ ਸ਼ੁੱਧ ਹੁੰਦਾ ਜੀ। ਭਾਵੇਂ ਕਿ ਉਹ ਪਹਿਲਾਂ ਸੀਮਤ ਬੁੱਧ ਹੋਣ ਕਰਕੇ ਮਨ ਦੇ ਵਿਕਾਰਾਂ ਨੂੰ ਠੱਲ ਨਹੀਂ ਸੀ ਪਾ ਸਕਦੀ, ਪਰ ਹੁਣ ਜਦੋਂ ਗੁਰੂ ਦੇ ਗਿਆਨ ਨਾਲ ਉਲਟ ਜਾਂਦੀ ਹੈ ਤਾਂ ਮਨ ਦੀਆਂ ਚਲਾਕੀਆਂ ਨੂੰ ਪਹਿਚਾਣ ਕੇ ਸਾਵਧਾਨ ਹੋ ਜਾਂਦੀ ਹੈ, ਜਿਸ ਦੇ ਨਾਲ ਸੁੱਤੀ ਆਤਮਾ ਵੀ ਜਾਗ ਪੈਂਦੀ ਹੈ। ਮਨੁੱਖ ਦੀ ਅੰਧ ਬੁੱਧ ਅੰਧ ਬੁੱਧ ਹੁੰਦੀ ਹੈ ਜੀ ਜਦੋਂ ਸਾਨੂੰ ਕੁਛ ਸੁੱਝਦਾ ਨਹੀਂ ਸੰਸਾਰ ਤੋਂ ਬਿਨਾਂ, ਵਿਕਾਰਾਂ ਤੋਂ ਬਿਨਾਂ ਅਸੀਂ ਸਾਨੂੰ ਕੁਛ ਨਹੀਂ ਸੁੱਝਦਾ, ਉਦੋਂ ਸਾਡੀ ਬੁੱਧ ਜਿਹੜੀ ਅੰਧ ਹੁੰਦੀ ਆ। ਅੰਧ ਬੁੱਧੀ ਜਦੋਂ ਗਿਆਨਵਾਨ ਹੋ ਕੇ ਵਿਵੇਕ ਬੁੱਧ ਨਹੀਂ ਹੋ ਜਾਂਦੀ ਜਦੋਂ ਤੱਕ, ਉਦੋਂ ਤੱਕ ਇਹ ਨਿਰਬਲ ਹੋਈ ਆਤਮਾ ਨੂੰ ਬਲਵਾਨ ਨਹੀਂ ਬਣਾ ਸਕਦੀ। ਆਤਮ ਵਿਛਾਣੀ ਬੁੱਧੀ ਤੇ ਚੇਤੰਨ ਹੋਈ ਆਤਮਾ ਦੋਵੇਂ ਗੁਰੂ ਗਿਆਨ ਦੇ ਡੰਡੇ ਨਾਲ ਇਸ ਕਪਟੀ ਮਨ ਨੂੰ ਕਰਮੇ ਤੋਂ ਧਰਮਾ ਬਣਾ ਸਕਦੀਆਂ ਹਨ। ਰਾਗ ਆਸਾ ਵਿੱਚ ਗੁਰੂ ਨਾਨਕ ਦੇਵ ਜੀ ਮਨ ਬਾਰੇ ਫਰਮਾਉਂਦੇ ਹਨ, ਇਹ ਮਨ ਕਰਮਾ, ਇਹ ਮਨ ਧਰਮਾ, ਇਹ ਮਨ ਪੰਚ ਤੱਤ ਤੇ ਜਨਮਾ, ਸਾਕਤ ਲੋਭੀ ਇਹ ਮਨ ਮੂੜਾ, ਗੁਰਮੁਖ ਨਾਮ ਜਪੇ ਮਨ ਰੂੜਾ। ਸੰਗਤ ਜੀ, ਸਾਡੇ ਸਰੀਰ ਦਾ ਮੂਲ ਹੈ ਮਨ, ਮਨ ਦਾ ਮੂਲ ਹੈ ਆਤਮਾ ਤੇ ਆਤਮਾ ਦਾ ਮੂਲ ਹੈ ਪਰਮਾਤਮਾ। ਜਦੋਂ ਤੱਕ ਇਹ ਮਨ ਅਡੋਲ ਹੋ ਕੇ ਟਿਕਦਾ ਨਹੀਂ, ਉਦੋਂ ਤੱਕ ਇਹ ਆਪਣੇ ਮੂਲ ਆਤਮਾ ਨੂੰ ਨਹੀਂ ਪਹਿਚਾਨਦਾ। ਪਰ ਹੁਣ ਬੇਚੈਤਨ ਹੋਈ ਆਤਮਾ ਇਸ ਮਨ ਬੱਚੇ ਦੀ ਪੂਰੀ ਨਿਗਰਾਨੀ ਕਰਦੀ ਹੋਈ ਉਸ ਦੀ ਮੱਤ ਤੇ ਭਰੋਸਾ ਨਹੀਂ ਕਰਦੀ। ਬਾਰ-ਬਾਰ ਉਹ ਇਸ ਮਨ ਦੇ ਨਾਲ ਯੁੱਧ ਕਰਦੀ ਹੈ, ਫੇਰ ਕਿਤੇ ਜਾ ਕੇ ਇਹ ਚੰਚਲ ਮਨ ਆਪਣੇ ਹੱਠ ਤੋਂ ਮੁੜਨਾ ਸ਼ੁਰੂ ਹੁੰਦਾ ਹੈ। ਆਤਮਾ ਦੇ ਵੱਸ ਹੋ ਕੇ ਜਦੋਂ ਇਹ ਮਨ ਗੁਰ ਸ਼ਬਦ ਨਾਲ ਜੁੜ ਗਿਆ ਤਾਂ ਉਸ ਦੇ ਅੰਦਰੋਂ ਦੁਨਿਆਵੀ ਫੁਰਨਿਆਂ ਦਾ ਜਿਹੜਾ ਸ਼ੋਰ ਹੈ ਉਹ ਥੋੜ੍ਹਾ ਘੱਟ ਜਾਂਦਾ ਹੈ, ਤਾਂ ਟਿਕਾਅ ਵਿੱਚ ਆਉਣ ਕਰਕੇ ਉਸ ਦੇ ਅੰਦਰੋਂ ਜੁਗਾਂ ਜੁਗਾਂਤਰਾਂ ਤੋਂ ਵਸੀ ਹੋਈ ਸੰਸਕਾਰਾਂ ਦੀ ਗੁੱਝੀ ਮੈਲ ਕੱਟਣੀ ਸ਼ੁਰੂ ਹੋ ਜਾਂਦੀ ਹੈ ਜੀ। ਮਨ ਦੇ ਇਸ ਬਦਲਾਵ ਦਾ ਜ਼ਿਕਰ ਪਹਿਲੇ ਪਾਤਸ਼ਾਹ ਯੂੰ ਕਰਦੇ ਹਨ, ਇਹ ਮਨ ਰਾਜਾ ਸੂਰ ਸੰਗਰਾਮ, ਇਹ ਮਨ ਨਿਰਭਉ ਗੁਰਮੁਖ ਨਾਮ, ਮਾਰੇ ਪੰਚ ਆਪਣੇ ਵਸ ਕੀਏ, ਹਉਮੈ ਗਰਾਸ ਇਕਤ ਥਾਇ ਕੀਏ। ਰਸਾਂ ਕਸਾਂ ਤੋਂ ਉਪਰਾਮ ਹੋ ਕੇ ਇਹ ਨਿਰਮਲ ਹੋਇਆ ਮਨ ਟਿਕਾਅ ਵਿੱਚ ਆ ਕੇ ਅਡੋਲ ਹੋ ਕੇ ਆਤਮਾ ਨਾਲ ਇੱਕ ਮਿੱਕ ਹੋ ਜਾਂਦਾ ਹੈ, ਜਾਂ ਇਉਂ ਕਹਿ ਲਵੋ ਕਿ ਆਤਮ ਰੂਪ ਹੀ ਹੋ ਜਾਂਦਾ ਹੈ। ਜਦੋਂ ਮਨ ਨੂੰ ਆਪਣੇ ਸਵੈ ਸਰੂਪ ਦੀ ਸੋਝੀ ਪੈ ਗਈ ਤਾਂ ਉਹ ਥਿਰ ਘਰ ਵਿੱਚ ਟਿਕ ਜਾਂਦਾ ਹੈ। ਆਪਣਾ ਵਜੂਦ ਖਤਮ ਕਰਕੇ ਉਹ ਆਤਮਾ ਵਿੱਚ ਅਭੇਦ ਹੋ ਜਾਂਦਾ ਹੈ। ਬਿਲਕੁਲ ਆਤਮਾ ਤੇ ਮਨ ਇੱਕ ਹੋ ਜਾਂਦੇ ਹਨ ਤੇ ਆਪਣੇ ਮੂਲ ਪਰਮਾਤਮਾ ਦੀ ਪ੍ਰੇਮਾ ਭਗਤੀ ਵਿੱਚ ਲੀਨ ਹੋ ਕੇ ਜੋਤ ਸਰੂਪ ਵਾਹਿਗੁਰੂ ਦਾ ਹੀ ਰੂਪ ਹੋ ਜਾਂਦਾ ਹੈ। ਉਸ ਦੇ ਅੰਦਰੋਂ ਆਤਮਿਕ ਆਨੰਦ ਦੇ ਇੱਕ ਰਸ ਅਨਹਦ ਧੁਨੀ ਦੇ ਵਾਜੇ ਵੱਜਦੇ ਸੁਣਾਈ ਦੇਣ ਲੱਗ ਪੈਂਦੇ ਹਨ। ਗੁਰਮੁਖ ਹੋ ਕੇ ਆਤਮ ਤਲ ਤੱਕ ਪਹੁੰਚੇ ਹੋਏ ਮਨੁੱਖੀ ਮਨ ਦਾ ਵਿਖਿਆਨ ਗੁਰੂ ਨਾਨਕ ਦੇਵ ਜੀ ਯੂੰ ਕਰਦੇ ਹਨ, ਗੁਰਮੁਖ ਰਾਦ ਰਾਗ ਸਵਾਦ ਅੰਨ ਤਿਆਗੇ, ਗੁਰਮੁਖ ਰਾਗ ਸਵਾਦ ਅੰਨ ਤਿਆਗੇ, ਗੁਰਮੁਖ ਇਹ ਮਨ ਭਗਤੀ ਜਾਗੇ, ਅਨਹਦ ਸੁਣ ਮਾਨਿਆ ਸ਼ਬਦ ਵਿਚਾਰੀ, ਆਤਮ ਚੀਨ ਭਏ ਨਿਰੰਕਾਰੀ।
ਸੋ ਗੁਰਮੁਖ ਪਿਆਰਿਓ, ਬੋਲਦਿਆਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ ਜੀ, ਮਾਫੀ ਦੀ ਜਾਚਕ ਹਾਂ। ਸੋ ਆਪ ਜੀ ਇਸ ਚੈਨਲ ਨੂੰ, ਜਿਵੇਂ ਕਹਿੰਦੇ ਹਨ, ਕਮੈਂਟ ਜ਼ਰੂਰ ਕਰਿਓ ਆਪਣੇ ਕਿ ਆਪ ਦੇ ਮੇਰੇ ਵਿਚਾਰ ਆਪ ਨੂੰ ਕਿਵੇਂ ਦੇ ਲੱਗੇ। ਹਾਂਜੀ, ਤੇ ਅੱਗੇ ਸੁਣਨ ਵਾਸਤੇ ਅਗਲੀ ਵੀਡੀਓ ਵਿੱਚ ਮੈਂ ਹੋਰ ਅਗਲਾ ਟੌਪਿਕ ਪਾਵਾਂਗੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।